ਸਤਾਰ੍ਹਵੀਂ ਸਦੀ ਦੀ ਪਿਸਤੌਲ ਅਤੇ ਕਟਾਰ। ਪਾਣੀਪਤ ਦੀ ਪਹਿਲੀ ਲੜਾਈ। ਕੈਂਬਲ ਗਨ, ਕੈਂਬਲ ਕੀ ਚੈਂਬਲ, ਚੈਂਬਲ ਗਨ ਆ। ਮਹਾਰਾਜਾ ਰਣਜੀਤ ਸਿੰਘ ਦੇ ਅਸਤਰ ਸ਼ਸਤਰ ਹਨਾ ਉੱਪਰ। ਅੰਗਰੇਜ਼ਾਂ ਤੇ ਸਿੱਖਾਂ ਦਾ ਯੁੱਧ ਹੈ।
ਇਹ ਤਾਂ ਸੀਮਿੰਟ ਦੀਆਂ।
ਕੈਂਬਲ ਗਨ। ਹਮ, ਬਾਬਾ ਬੰਦਾ ਸਿੰਘ ਬਹਾਦਰ। ਬਾਬਾ ਬੰਦਾ ਸਿੰਘ ਬਹਾਦਰ ਸੀ ਦਾ ਅਸਤਰ ਸ਼ਸਤਰ ਆ ਹਨਾ। ਆ ਜੰਗ ਦੇ ਟਾਈਮ ਦਾ ਸਮਾਨ ਸਾਰਾ ਹਨਾ। ਕਿਰਪਾਨਾਂ, ਤਲਵਾਰਾਂ।
ਜੇ ਤੇਰੀ ਫੋਟੋ ਖਿੱਚਾਂ।
ਵਿਲੇਜ ਚੱਕ। ਆ ਹਿੰਦੂ ਹਿੰਦੂ ਤੇ ਪਾਕਿਸਤਾਨ ਯੁੱਧ ਦੇ ਵਿੱਚ ਸ਼ਹੀਦ ਹੋਏ ਸੀ ਇਹ ਵਾਲੇ ਸ਼ਹੀਦ। ਮਿਊਜ਼ੀਅਮ, ਮਹਾਰਾਜਾ ਰਣਜੀਤ ਸਿੰਘ ਮਿਊਜ਼ੀਅਮ। ਯੁੱਧ ਦੇ ਟਾਈਮ ਦੇ ਹਨਾ। ਦੀ ਹੈ ਨਾ।
ਹੂੰ, ਅੰਗਰੇਜ਼ਾਂ ਦੀ।
ਹੂੰ।
ਇਹ ਪਹਿਲਾਂ
ਹੂੰ। ਆ ਕੈਦੀਆਂ ਦੀ ਡਰੈਸ ਹੋਣੀ ਹੈ ਨਾ। ਅੱਛਾ, ਇੰਡੀਅਨ ਨੇਵੀ ਨੇਵੀ ਰੈਂਕ ਆ ਨਾ ਇਹ ਜਿਹੜੇ ਮੋਢਿਆਂ ਪਰ ਲੱਗਦੇ, ਇਹ ਕਰਨਲਾਂ ਦੇ ਆ।
ਇਹ ਕੈਪਟਨ।
ਹਮ, ਸੇਵਾ ਮੈਡਲ। ਅੱਛਾ, ਮੈਡਲ ਵੀ ਇੱਥੇ ਹੀ ਲਾਏ ਵਾ। ਚਾਂਦੀ ਚੁੰਦੀ ਦੇ ਹੀ ਆ ਮੈਡਲ ਇਹ ਹਨਾ।
ਹੂੰ, ਹੱਥ ਨਾਲ ਲਾਇਆ।
ਸਿਲਵਰ ਮੈਡਲ।
Army force.
ਮਹਾਰਾਜਾ ਰਣਜੀਤ ਸਿੰਘ ਜੀ।
ਕਾਰਗਿਲ ਦੀ ਲੜਾਈ ਹੈ ਨਾ ਆ, ਜੰਮੂ ਕਸ਼ਮੀਰ ਦੀ। ਅੱਛਾ, ਹਾਂ, ਅੜਤਾਲੀ ਸੌ ਪਝੱਤਰ ਪਹਾੜੀ ਦੀ ਚੋਟੀ 'ਤੇ ਤੇਰ੍ਹਾਂ ਜੇ ਐਡ ਕੇ ਰਾਈਫਲ ਦੇ ਜਵਾਨ ਅੜਤਾਲੀ ਸੌ ਪਝੱਤਰ 'ਚ। ਮਸ਼ਕੋਹ ਦੀ ਆਹ ਬੰਦੂਕਾਂ ਸੀ।
Semi rifle.
ਆਹ ਕਾਰਤੂਸ। ਅੱਛਾ, ਉੱਦਾਂ ਲੱਕੜੀ ਦਾ ਨਮੂਨਾ ਇਹ ਬਣਾਇਆ ਆ ਹਨਾ, ਉੱਦਾਂ ਰੀਅਲ ਇੱਦਾਂ ਦੀਆਂ ਹੀ ਸੀ। Don't touch. Operation Vijay. ਅੱਛਾ, ਪਹਾੜੀਆਂ 'ਚ ਜਿਹੜੀ ਲੜਾਈ ਹੋਈ ਸੀ। ਹੂੰ ਏ ਕੇ ਫੋਰਟੀ ਸੈਵਨ। ਉਹ ਕੀ ਆ? ਹੂੰ।
ਬੰਬ।
ਅੱਛਾ।
ਬੰਬ ਦਾ ਅੱਗੇ ਵਾਲਾ।
ਬੰਬ ਹੈ ਹਨਾ?
ਬੰਬ ਦਾ ਅੱਗੇ ਵਾਲਾ ਹਿੱਸਾ।
ਅੱਛਾ ਅੱਛਾ, ਆਹ ਕੀ ਆ? ਇਹ ਕੀ ਸੀ? ਬੰਬ ਦਾ ਬਾਹਰਲਾ ਹਿੱਸਾ ਤੇ ਆਹ ਤਲਵਾਰ। ਅੱਛਾ, ਆਹ ਉਹ ਨੌਜਵਾਨ ਜਿਹੜੇ ਸ਼ਹੀਦ ਹੋਏ ਸੀ ਹਨਾ ਲੜਾਈ 'ਚ।